ਵੋਟ ਹੈ। ਇਸ ਕਰਕੇ ਭਰਾਵਾਂ ਨੂੰ ਸਮਝਾ ਰਹੇ ਹਾਂ ਵੀ ਕੋਈ ਧਾਗੇ ਟੂਣੇ ਵਾਲਿਆਂ ਦੇ ਜਾਂ ਜਿਹੜੇ ਪਾਣੀ ਮੰਦਰ ਦੇ ਨੇ, ਉਹਨਾਂ ਦੇ ਚੱਕਰ 'ਚ ਨਾ ਆ ਕੇ ਗੁਰੂ ਦਾ ਹੋਕਾ ਦੇਣ ਆਏ ਆ, ਗੁਰੂ ਦੀ ਗੱਲ ਕਰਨ ਆਏ ਆ ਵੀ ਗੁਰੂ ਮਹਾਰਾਜ ਨੇ ਸਭ ਨੂੰ ਇਹ ਕਿਹਾ ਵੀ ਗੁਰਬਾਣੀ ਪੜ੍ਹੋ, ਗੁਰਬਾਣੀ ਸੁਣੋ, ਨਾ ਕਿ ਕਿਸੇ ਤਵੀ ਧਾਗਾ ਤਵੀਤਾਂ 'ਚ ਪਾਓ। ਉਹੀ ਹੋਕਾ ਦੇ ਰਹੇ ਆ।
ਤੇ ਜੀਤ ਨੂੰ ਜਿੱਤ ਨੂੰ ਲੈ ਕੇ ਕਿੰਨਾ ਕੁ ਆਸ਼ਵਾਸਤ ਨਜ਼ਰ ਆ ਰਹੇ ਹੋ ਜੀ?
ਪੂਰਾ ਵਿਸ਼ਵਾਸ ਹੈ ਜੀ। ਮੈਂ ਡੋਰ ਟੂ ਡੋਰ ਸਾਰਾ ਪਿੰਡ ਕੱਢਿਆ, ਜਗਮਾਲ ਵਾਲੀ ਸਾਰਾ ਏਰੀਆ ਕੱਢਿਆ, ਦਸ ਪਿੰਡ ਨੇ ਮੇਰੇ, ਸਾਰਾ ਹਲਕਾ ਮੈਂ ਡੋਰ ਟੂ ਡੋਰ ਕੱਢਤਾ। ਅੱਜ ਮੈਂ ਸਾਰੇ ਮੇਰੇ ਨਗਰ ਦੇ ਜੋ ਮੇਰੇ ਭਾਈਚਾਰਾ ਹੈ, ਜੋ ਲਿਵ- ਲਾਗੇ ਦੀਆਂ ਪੰਚਾਇਤਾਂ ਨੇਗੀਆਂ, ਉਹ ਜਿਹੜੇ ਮੇਰੇ ਵੀਰ ਨੇਗੇ, ਸਰਪੰਚ, ਮੈਂਬਰ, ਨੰਬਰਦਾਰ, ਹੋਰ ਮੋਹਤਬਰ ਸੱਜਣ ਸਾਰੇ ਮੇਰੇ ਨਾਲ ਚੱਲ ਰਹੇ ਨੇ। ਮੈਂ ਉਹਨਾਂ ਨੂੰ ਲੈ ਕੇ ਨਾਲ ਪਿੰਡ ਪਿੰਡ ਜਾ ਰਿਹਾ। ਅਤੇ ਦੇਖੋ, ਸੇਵਾ ਹੈ ਇਹ, ਜੋ ਹੈ ਜ਼ਿੰਦਗੀ, ਮੌਤ, ਨਫਾ ਟੋਟਾ, ਜਿੱਤ ਹਾਰ, ਇਹ ਉਸ ਅਕਾਲ ਪੁਰਖ ਦੇ ਵਾਹਿਗੁਰੂ ਦੇ ਹੱਥ ਹੈ। ਜੇ ਉਹਦੀ ਕਿਰਪਾ ਹੋਈ ਤਾਂ ਜ਼ਰੂਰ ਦੱਬ ਕੇ ਵੋਟਾਂ ਨਾਲ ਜਿੱਤਾਂਗੇ ਜੀ।
ਇੱਕ ਸੰਤ ਬਾਬਾ ਬਹਾ- ਬਹਾਦਰ ਸਿੰਘ ਦੀ ਫੋਟੋ ਨੂੰ ਲੈ ਕੇ ਇੱਕ ਸ਼ਿਕਾਇਤ ਦਿੱਤੀ ਗਈ ਹੈ ਜੀ, ਉਸ ਬਾਰੇ ਕੀ ਕਹਿਣਾ ਚਾਹੋਗੇ?
ਇਹ ਜੀ ਇਹਨਾਂ ਜਿਨ੍ਹਾਂ ਬੰਦਿਆਂ ਨੂੰ ਗੁਰਬਾਣੀ ਦਾ ਵਿਚਾਰ ਨਹੀਂ, ਬਾਬਾ ਬੰਦਾ ਸਿੰਘ ਜੀ ਦੀ ਬਹਾਦਰ ਦੀ ਫੋਟੋ ਹੈ ਨਾ ਜਿਹੜੀ, ਉਹ ਇੱਕ ਕਿਸੇ ਸਾਡੇ ਕੈਂਡੀਡੇਟ ਨੇ, ਸ਼ਾਇਦ ਉਹ ਨਰੰਗ ਦਾ ਹੈ, ਉਹਨੇ ਆਪਦੇ ਅ, ਜਗਮਾਲ ਵਾਲੀ ਦੇ ਵਾਲੇ ਨੇ ਵੀ ਲਾਈ ਸ਼ਾਇਦ, ਤੇ ਉਹਨਾਂ ਨੇ ਲਾ ਰੱਖੀ ਹੈਗੀ, ਜਿਹੜੀ ਮੰਦਭਾਗੀ ਗੱਲ ਹੈ, ਕਿਉਂਕਿ ਜਦੋਂ ਅਕਾਲ ਤਖਤ ਤੋਂ ਹੁਕਮਨਾਮਾ ਜਾਰੀ ਹੋਇਆ ਹੈ ਵੀ ਕਿਸੇ ਮਹਾਂਪੁਰਖ ਦੀ ਫੋਟੋ, ਕੋਈ ਗੁਰਬਾਣੀ ਦੀ ਪੰਕਤੀ ਇਸ਼ਤਿਹਾਰਾਂ ਤੇ ਨਹੀਂ ਲਾਉਣੀ, ਕਿਉਂਕਿ ਜਦੋਂ ਉਹ ਡਿੱਗ ਪੈਂਦੇ ਨੇ, ਨਾਲੀਆਂ 'ਚ ਜਾਂਦੇ ਨੇ ਜਾਂ ਕਈ ਵਾਰੀ ਗੰਦ ਵਾਲੇ ਹੱਥ ਲੋਕ ਪੂੰਝ ਦੇਣਗੇ, ਤਾਂ ਉਹਦੀ ਬੇਅਦਬੀ ਹੁੰਦੀ ਹੈਗੀ। ਇਹ ਵਿਚਾਰੇ ਇਹਨਾਂ ਨੂੰ ਪਤਾ ਹੀ ਨਹੀਂ ਹੈ ਵੀ ਮਹਾਂਪੁਰਸ਼ ਕੌਣ ਹੁੰਦੇ ਨੇ, ਗੁਰਬਾਣੀ ਕੀ ਚੀਜ਼ ਹੁੰਦੀ ਹੈ। ਜੇ ਪਤਾ ਹੋਵੇ ਤਾਂ ਫੇਰ ਹੀ ਹੋਵੇ ਨਾ, ਕਦੇ ਗੁਰਬਾਣੀ ਦਾ ਜਾਂ ਮਹਾਂਪੁਰਸ਼ਾਂ ਦਾ ਆਦਰ ਕੀਤਾ ਹੋਵੇ, ਉਹਨਾਂ ਨੂੰ ਪਤਾ ਹੁੰਦਾ ਹੈਗਾ ਵੀ ਗੁਰਬਾਣੀ ਤੇ ਮਹਾਂਪੁਰਸ਼ ਕੀ ਚੀਜ਼ ਹੈ।
ਚੁਣਾਵ ਦਾ ਅੱਜ ਅੰਤਿਮ ਦਿਨ ਹੈ, ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਵੋਟਰਾਂ ਨੂੰ ਇਹੀ ਅਪੀਲ ਕਰੂੰਗਾ ਜੀ ਵੀ ਮੈਂ ਪੰਜ ਨੰਬਰ ਦਾ ਬਟਨ ਆ ਮੇਰਾ, ਪੰਜ ਪਿਆਰੇ ਗੁਰੂ ਸਾਹਿਬ ਨੇ ਸਾਜੇ ਸੀਗੇ ਤੇ ਸਾਡੇ ਪੰਜ ਨਿਸ਼ਾਨ, ਪੰਜਵਾਂ ਨਿਸ਼ਾਨ ਮੇਰਾ ਨਿਸ਼ਾਨ ਹੈ, ਜਿਹੜਾ ਕਿ ਸਮੁੰਦਰੀ ਜਹਾਜ਼ ਦਾ ਸ਼ਿਪ ਦਾ ਨਿਸ਼ਾਨ ਹੈ। ਉਸ ਤੇ ਮੋਹਰਾਂ ਲਾ ਕੇ ਤੁਹਾਡੇ ਆਪਣੇ ਭਰਾ ਨੂੰ, ਜੋ ਤੁਹਾਡੇ ਚਾਲੀ ਸਾਲਾਂ ਤੋਂ ਤੁਹਾਡੀ ਸੇਵਾ 'ਚ ਹੈ ਤੇ ਸੇਵਾ ਕਰਦਾ ਹੈ ਤੇ ਕਰਦਾ ਰਹੇਗਾ, ਮੈਂਬਰ ਬਣਿਆ ਤਾਂ ਵੀ ਕਰੇਗਾ, ਮੈਂਬਰ ਨਾ ਬਣਿਆ ਤਾਂ ਵੀ ਕਰੇਗਾ, ਤਾਂ ਮੈਨੂੰ ਉਮੀਦ ਹੈ ਵੀ ਮੇਰੇ ਭਰਾ ਪੰਜ ਨੰਬਰ ਦੇ ਬਟਨ ਤੇ ਸ਼ਿਪ ਦੇ ਜਹਾਜ਼ ਤੇ ਮੋਹਰ ਲਾ ਕੇ ਮੈਨੂੰ ਕਾਮਯਾਬ ਕਰਨਗੇ।